ਪੰਜਾਬ ਵਿੱਚ ਲਗਾਤਾਰ ਮੀਂਹ ਨਾਲ ਜਿੱਥੇ ਪੰਜਾਬ ਦੇ ਕਈ ਇਲਾਕੇ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ, ਉੱਥੇ ਹੀ ਮੀਂਹ ਦੌਰਾਨ ਪੈਣ ਵਾਲੀ ਅਸਮਾਨੀ ਬਿਜਲੀ ਨਾਲ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਅਜਿਹਾ ਹੀ ਤਾਜ਼ਾ ਮਾਮਲਾ ਪਿੰਡ ਬੰਡਾਲਾ ਮੰਜਕੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਰਵੀਕਾਂਤ ਅਗਰਵਾਲ ਇੱਟਾਂ ਦੇ ਭੱਠੇ ਦੀ ਬਣੀ ਚਿਮਨੀ ਉੱਪਰ ਅਸਮਾਨੀ ਬਿਜਲੀ ਡਿੱਗਣ ਨਾਲ ਜਿੱਥੇ ਚਿਮਨੀ ਵਿੱਚ ਪਾੜ ਪੈ ਗਿਆ, ਉੱਥੇ ਹੀ ਹੋਰ ਵੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭੱਠੇ ਦੇ ਮਾਲਕ ਰਵੀਕਾਂਤ ਅਗਰਵਾਲ ਨੇ ਦੱਸਿਆ ਕਿ ਬੀਤੇ ਦਿਨੀ ਜਦ ਉਹ ਆਪਣੇ ਭੱਠੇ ਤੇ ਮੌਜੂਦ ਸਨ ਤਾਂ ਇੱਕਦਮ ਬਲਾਸਟ ਹੋਣ ਦੀ ਆਵਾਜ਼ ਆਈ। ਜਦ ਉਹਨਾਂ ਬਾਹਰ ਜਾ ਕੇ ਦੇਖਿਆ ਤਾਂ ਉਹਨਾਂ ਦੇ ਭੱਠੇ ਦੀ ਚਿਮਨੀ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਜਿੱਥੇ ਚਿਮਨੀ ਵਿੱਚ 10 ਤੋਂ 12 ਫੁੱਟ ਦਾ ਪਾੜ ਪੈ ਗਿਆ, ਉੱਥੇ ਹੀ ਭੱਠੇ ਉੱਪਰ ਬਣੀਆਂ ਸ਼ੈੱਡਾਂ ਵੀ ਕਈ ਥਾਵਾਂ ਤੋਂ ਟੁੱਟ ਗਈਆਂ, ਜਿੱਥੇ ਇਲੈਕਟ੍ਰੋਨਿਕਸ ਦਾ ਸਮਾਨ ਵੀ ਸੜ ਗਿਆ, ਜਿਸ ਨਾਲ ਉਹਨਾਂ ਦਾ ਤਕਰੀਬਨ 4 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਰਵੀਕਾਂਤ ਅਗਰਵਾਲ।
ਇਹ ਭੱਠੇ ਦਾ ਕਿੰਨਾ ਹੈ?
ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕਿਓ।
ਕਿਹੜਾ ਪਿੰਡ ਹੈ?
ਪਿੰਡ ਬੰਡਾਲਾ।
ਕੀ ਹੋਇਆ?
ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ 100 ਕੁ ਚੱਦਰ ਟੁੱਟ ਗਈ ਸ਼ੈੱਡ ਦੀ, ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ।
ਕਿੰਨਾ ਕੁ ਹੋਇਆ?
ਤਕਰੀਬਨ 4 ਕੁ ਲੱਖ ਦਾ।
ਤੁਸੀਂ ਉਦੋਂ ਇੱਥੇ ਮੌਜੂਦ ਸੀ?
ਮੈਂ ਮੌਜੂਦ ਸੀ ਇੱਥੇ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਓ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ।